ਨਹੀਂ ਜਾਣਾ।
ਅਲਮਾਰੀ ਬੰਦ ਕਰ ਦੇ, ਬੰਦ ਕਰ ਦੇ ਉੱਧਰ ਜਿੱਦਾਂ ਖੋਲੀ ਆ।
ਕੱਪੜੇ।
ਮੈਂ ਹਲੇ ਸਵੇਰੇ ਸਵੇਰੇ ਲੋਕਾਂ ਦੀ ਦੁਕਾਨਾਂ ਅਸੀਂ ਖੋਲਣੀਆਂ ਜਾ ਕੇ ਉੱਥੇ।
ਅੱਜ ਹੀ ਮੈਂ
ਹਲੇ ਤਾਂ 10 ਵਜੇ, ਹਲੇ ਨਹੀਂ ਪਾਣੇ ਹੈਗੇ ਕੱਪੜੇ। ਆਰੇ ਮੰਨਤ ਦਾ ਹਾਲ ਦੇਖ ਲੈ, ਤਾਂ ਸੰਡੇ ਆ, ਛੁੱਟੀ ਆ। ਆ ਤੇ ਚਲਾਂਗੇ, ਰੋਣ ਵਾਲੀ ਕਿਹੜੀ ਗੱਲ ਹੈ ਇਹਦੇ ਵਿੱਚ? ਚਲਾਂਗੇ, ਚਲਾਂਗੇ ਰੁਕ ਕੇ। ਹਲੇ ਨਹੀਂ ਆ ਜਿਹੜੇ ਜਿਹੜੇ ਕੱਪੜੇ ਕੱਢਣ ਵਾਲੀ ਕਿਹੜੀ ਗੱਲ ਆ? ਤੈਨੂੰ ਬੋਲਿਆ ਤਾਂ ਹੈਗਾ, ਤੈਨੂੰ ਘੁਮਾ ਲਿਆਉਂਗੀ ਮੈਂ। ਅੱਜ ਸੰਡੇ ਆ, ਛੁੱਟੀ ਆ ਤੇ ਮੰਨਤ ਬੋਲਦੀ ਆ ਘੁੰਮਣ ਜਾਣਾ ਆ। ਘੁੰਮ ਲਾ, ਪਿੰਡ ਦੇ ਵਿੱਚ ਹੀ ਗੇੜੀ ਮਾਰਿਆ ਇੱਕ।
ਨਹੀਂ, ਪਿੰਡ ਚ।
ਉਹ ਲੈ ਦੱਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹੋ ਗਈ ਹਾਂ ਤਿਆਰ। ਦੱਸੋ ਕਿੱਥੇ ਜਾਈਏ ਬੱਚਿਆਂ ਨੂੰ ਲੈ ਕੇ? ਤੇ ਮੰਨਤ ਨੇ ਵੀ ਰੋਣਾ ਸ਼ੁਰੂ ਕਰ ਦਿੱਤਾ ਹੈ ਕਿ ਮੈਂ ਜਾਣਾ ਆ, ਜਾਣਾ ਹੈ ਅੱਜ ਘੁੰਮਣ, ਕਿਉਂਕਿ ਅੱਜ ਮੰਨਤ ਦੀ ਛੁੱਟੀ ਆ। ਤੇ ਉਹ ਬੋਲਦੀ ਸੀ ਕਿ ਮੈਂ ਬਹੁਤ ਦਿਨ ਤੋਂ ਕਿਤੇ ਵੀ ਬਾਹਰ ਨਹੀਂ ਗਈ ਹੈਗੀ ਤੇ ਮੈਂ ਬਾਹਰ ਜਾਣਾ ਹੈ ਅੱਜ, ਮੰਮਾ ਤੁਹਾਡੇ ਨਾਲ ਕਿਤੇ ਬਾਹਰ ਘੁੰਮ ਕੇ ਆਉਣਾ ਆ, ਕਿ ਮੈਨੂੰ ਤੁਸੀਂ ਅੱਜ ਨਾਲ ਲੈ ਕੇ ਚਲੋ ਆਪਣੇ, ਕਿਤੇ ਵੀ ਘੁਮਾ ਕੇ ਲੈ ਕੇ ਆਓ, ਖਿਲਾ ਪਿਲਾ ਕੇ ਲੈ ਕੇ ਆਓ। ਤੇ ਅਸੀਂ ਹਲੇ ਚੱਲੇ ਹੀ ਸੀਗੇ। ਆ ਦੇਖੋ, ਦੋ ਬੱਚੇ ਮੈਂ ਗੋਦ ਲਏ ਹੋਏ ਆ। ਦੋ ਬੱਚੇ ਸਾਡੇ ਗਵਾਂਢੀਆਂ ਦੇ ਆ। ਇਹ ਹਮੇਸ਼ਾ ਹੀ ਮੇਰੇ ਕੋਲ ਹੀ ਰਹਿੰਦੇ ਆ, ਸਾਡੇ ਘਰ ਹੀ ਰਹਿੰਦੇ ਆ। ਕਿਤੇ ਵੀ ਜਾਣਾ ਹੋਵੇ ਇਹਨਾਂ ਨੇ ਮੇਰੇ ਨਾਲ ਨਾਲ ਹੀ ਜਾਣਾ। ਤੇ ਅਸੀਂ ਪਹੁੰਚ ਗਏ ਸੀਗੇ ਕਿੰਗ ਬਰਗਰ। ਪਹਿਲਾਂ ਮੈਂ ਸੋਚਦੀ ਪਈ ਸੀ ਰਸਤੇ 'ਚ ਵੀ ਕਿੱਥੇ ਲੈ ਕੇ ਜਾਵਾਂ, ਇੱਕ ਟ੍ਰੈਫਿਕ ਬਹੁਤ ਹੁੰਦੀ ਵੀ ਬੱਚੇ ਨਾਲ ਆ, ਜ਼ਿਆਦਾ ਦੂਰ ਨਾ ਲੈ ਕੇ ਜਾਵਾਂ। ਤੇ ਮੈਂ ਉਹਨਾਂ ਨੂੰ ਲੈ ਕੇ ਆ ਗਈ ਸੀ ਹਰਿਆਣੇ ਬਰਗਰ ਕਿੰਗ ਦੇ ਵਿੱਚ। ਜਿਹੜੇ ਦੋ ਬੱਚੇ ਨਾਲ ਆ, ਉਹ ਮੇਰੀ ਫਰੈਂਡ ਦੇ ਬੱਚੇ ਆ, ਜਿਹੜੀ ਮੇਰੇ ਨਾਲ ਹੁੰਦੀ ਆ ਹਰ ਵਾਰ ਵੀਡੀਓ ਦੇ ਵਿੱਚ। ਉਹ ਕਹਿੰਦੇ ਸੀ ਕਿ ਅਸੀਂ ਵੀ ਚਾਚੀ ਜਾਣਾ, ਕਿਉਂਕਿ ਮੈਨੂੰ ਆਂਦੇ ਆਂਦੇ ਹਲੇ ਮੈਂ ਆਪਣੀ ਸਕੂਟੀ ਕੱਢੀ ਸੀ, ਉਹ ਮੈਨੂੰ ਗਲੀ ਦੇ ਵਿੱਚ ਹੀ ਮਿਲ ਗਏ ਸੀਗੇ। ਤੇ ਮੈਂ ਕਿਹਾ ਚੱਲ ਠੀਕ ਹੈ, ਜਲਦੀ ਜਲਦੀ ਤਿਆਰ ਹੋ ਕੇ ਆ ਜਾਓ, ਤੇ ਉਹ ਆ ਗਏ। ਤੇ ਫਿਰ ਮੈਂ ਇਹਨਾਂ ਨੂੰ ਖਵਾਈਆਂ ਕਿੰਨੀਆਂ ਹੀ ਐਟਮਾਂ। ਮੈਂ ਇਹਨਾਂ ਨੂੰ ਪੁੱਛ ਲਿਆ ਸੀ ਵੀ ਤੁਸੀਂ ਕੀ ਕੀ ਖਾਣਾ, ਇੱਕ ਵਾਰ ਦੱਸ ਦਿਓ। ਇਹਨਾਂ ਨੇ ਸਾਰਾ ਕੁਝ ਹੀ ਬੋਲ ਦਿੱਤਾ। ਮੋਮੋਸ ਵੀ ਖਾਣੇ ਆ, ਸਪਰਿੰਗ ਰੋਲ ਵੀ ਖਾਣੇ, ਨਿਊਡਲ ਵੀ ਖਾਣੇ ਆ, ਇਹ ਵੀ ਖਾਣਾ ਹੈ, ਉਹ ਵੀ ਖਾਣਾ ਹੈ। ਕਿੰਨਾ ਕੁਝ ਜਿੱਦਾਂ ਨਿਆਣਿਆਂ ਨੂੰ ਹੁੰਦਾ ਹੈ ਨਾ ਕਿ ਇਹ ਵੀ ਖਾ ਲਈਏ, ਉਹ ਵੀ ਖਾ ਲਈਏ, ਕਿੰਨਾ ਸਮਾਨ। ਤੇ ਫਿਰ ਮੈਂ ਥੋੜ੍ਹਾ ਥੋੜ੍ਹਾ ਕਰਕੇ ਜਿੰਨਾ ਕੁ ਬੱਚੇ ਖਾ ਸਕਣ, ਮੈਂ ਸਾਰਾ ਸਮਾਨ ਆਰਡਰ ਕਰ ਦਿੱਤਾ ਸੀਗਾ। ਤੇ ਜਾਣ ਲੱਗੇ ਬੋਲਦੇ ਕਿ ਅਸੀਂ ਡੋਸਾ ਵੀ ਖਾਣਾ ਹੈ, ਤੇ ਮੈਂ ਕਿਹਾ ਚਲੋ ਠੀਕ ਹੈ, ਡੋਸਾ ਵੀ ਖਾ ਲਓ। ਫਿਲਹਾਲ ਇੱਕ ਹੀ ਮੈਂ ਆਰਡਰ ਕੀਤਾ ਸੀਗਾ। ਮੈਂ ਕਿਹਾ ਬੱਚੇ ਆ ਇੰਨਾ ਨਹੀਂ ਖਾਣਗੇ, ਕਿਉਂਕਿ ਹੋਰ ਵੀ ਬਹੁਤ ਸਾਰਾ ਸਮਾਨ ਸੀਗਾ ਜੋ ਅਸੀਂ ਮੰਗਵਾਇਆ ਸੀਗਾ। ਮੈਨੂੰ ਇੱਦਾਂ ਹੁੰਦਾ ਆ ਕਿ ਜੋ ਮਰਜ਼ੀ ਮੰਗਵਾਵੋ, ਖਾਵੋ, ਕੋਈ ਚੱਕਰ ਨਹੀਂ ਹੁੰਦਾ, ਬਸ ਤੁਸੀਂ ਓਨਾ ਕੁ ਲਵੋ ਕਿ ਕੁਝ ਵੀ ਵੇਸਟ ਦੇ ਵਿੱਚ ਨਾ ਜਾਵੇ, ਹੈ ਨਾ। ਬੇਸ਼ੱਕ ਪਹਿਲਾਂ ਥੋੜ੍ਹਾ ਮੰਗਵਾਓ, ਉਸ ਤੋਂ ਬਾਅਦ ਫਿਰ ਤੁਸੀਂ ਹੋਰ ਜ਼ਿਆਦਾ ਮੰਗਵਾ ਲਓ। ਜੇ ਤੁਹਾਨੂੰ ਹੋਰ ਜ਼ਿਆਦਾ ਭੁੱਖ ਲੱਗੀ ਆ ਨਾ, ਫਿਰ ਤੁਸੀਂ ਹੋਰ ਮੰਗਵਾ ਸਕਦੇ ਆ। ਤੇ ਅਸੀਂ ਸਾਰਿਆਂ ਨੇ ਖਾ ਕੇ ਮੂੰਹ ਆਪਣੇ ਬੂਬੇ ਬਾਬੇ ਸਾਫ਼ ਕਰ ਲਏ ਚੰਗੀ ਤਰ੍ਹਾਂ। ਮੈਂ ਕਿਹਾ ਸਾਰੇ ਜਣੇ ਆਪਣੇ ਆਪਣੇ ਮੂੰਹ ਸਾਫ਼ ਕਰੋ। ਉਹਨਾਂ ਨੇ ਆਪੇ ਹੀ, ਮੈਂ ਕਿਹਾ ਟੇਬਲ ਸਾਫ਼ ਕਰ ਦੇਣਾ, ਟੇਬਲ ਸਾਫ਼ ਕਰਨ ਦਾ ਕੰਮ ਹੈ ਨਹੀਂ ਤੁਹਾਡਾ। ਤੇ ਮੈਂ ਆ ਗਈ ਸੀ ਬਾਹਰ ਕਾਊਂਟਰ ਦੇ ਉੱਤੇ ਜਿੱਥੇ ਬਿੱਲ ਦੇਣਾ ਸੀਗਾ। ਉਹਨਾਂ ਨੂੰ ਪੁੱਛ ਲਿਆ ਸੀ ਕਿੰਨੇ ਪੈਸੇ ਬਣੇ ਆ ਤੇ ਬਿੱਲ ਦੇ ਦਿੱਤਾ ਸੀਗਾ। ਤੇ ਇਹਨਾਂ ਦਾ ਜੋ ਸਭ ਤੋਂ ਜ਼ਿਆਦਾ ਟੇਸਟੀ ਲੱਗਦਾ ਬੱਚਿਆਂ ਨੂੰ ਵੀ, ਖਾਸ ਤੌਰ ਤੇ ਮੰਨਤ ਨੂੰ ਜੋ ਟੇਸਟੀ ਲੱਗਦਾ ਹੈ, ਉਹ ਜਿਹੜਾ ਲਾਸਟ ਦੇ ਵਿੱਚ ਪਿਆ ਫਰੂਟ ਕਰੀਮ ਰੋਲ ਸੀਗਾ, ਉਹ ਸਭ ਤੋਂ ਜ਼ਿਆਦਾ ਯਮੀ ਤੇ ਟੇਸਟੀ ਹੁੰਦਾ ਹੈ। ਤੇ ਅਸੀਂ ਉਹ ਵੀ ਖਾ ਕੇ ਤਾਂ ਫਿਰ ਅਸੀਂ ਆ ਗਏ ਸੀਗੇ ਵਾਪਸ ਆਪਣੇ ਪਿੰਡ ਨੂੰ। ਮੈਂ ਕਿਹਾ ਚਲੋ ਚੱਲੀਏ, ਬਹੁਤ ਜ਼ਿਆਦਾ ਟਾਈਮ ਹੋ ਗਿਆ ਹੈ, ਨਾਲ ਫਿਰ ਦੁਬਾਰਾ ਠੰਡ ਹੋਣੀ ਸ਼ੁਰੂ ਹੋ ਗਈ ਹੈ। ਸ਼ਾਮਾਂ ਨੂੰ ਠੰਡ ਹੋ ਜਾਂਦੀ ਹੈ ਤੇ ਸਕੂਟੀ ਤੇ ਠੰਡ ਲੱਗਦੀ ਹੈ। ਬਾਏ ਬਾਏ ਸਾਰਿਆਂ ਨੂੰ, ਵੀਡੀਓ ਕਰ ਦਿਓ ਸ਼ੇਅਰ। ਇਹਨਾਂ ਕਰਕੇ ਮੈਂ ਗੱਡੀ ਸਿੱਖਦੀ ਪਈ ਸਾਰਾ।